ਕੱਲ ਵੀ ਕੱਲ ਨੂੰ ਵੀ ਸਾਲ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਮਾਰਕੋਟ ਜੀਆ ਗਿਆ ਸਾਨੂੰ ਘਾਰ ਆ ਕੇ ਮਾਰਨ ਤੇ ਜਦੋਂ ਵੀ ਜਿੰਨੇ ਸਾਡੇ ਧਮਕੀਆਂ ਹੀ ਦਿੱਤੇ ਆ ਇਹ ਹੁਣ ਕਿ째 ਨੂੰ ਨਹੀਂ ਨਾ ਤੋਂ ਮੈਨੂੰ ਪਹਿਲਾਂ ਵੀ ਕੱਲੇ ਵੀ ਉਹਨਾਂ ਤੇ ਸਾਡਾ ਪਤਾ ਚੱਲਣ ਦਿਆ ਹੈਗਾ ਯਾਰ ਮੇਰਾ ਕੋਰਚ ਕੇ ਚੱਲਣ ਦਾ ਤਰੀਕਾ ਬੁੱਕਤੀ ਜਾਂਦੇ ਹੈਗੇ ਯਾਰ ਨਹੀਂ ਨਾ ਇਹ ਹਰ ਵਾਰੀ ਸਾਡੇ ਨਾਲ ਧੱਕਾ ਕਰਦੇ ਆ ਹਰ ਵਾਰੀ ਕਰਦੇ ਆ ਹੁਣ ਤੋਂ ਇਹਨਾਂ ਨੇ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਮਾਰਕੋਟ ਮੇਰੇ ਬੱਚਿਆਂ ਨਾਲ ਮੇਰੇ ਬੰਦੇ ਨਾਲ ਮੇਰੇ ਹੱਦੀ ਤੱਕ ਪੈਸੂ ਦਿੱਤੇ ਹੈਗੇ ਆ ਇਹ ਕੋਈ ਬੀ ਸਾਲ ਇਹਦੇ ਅਰਜੰਸੇ ਗਾ ਇਹ ਦੋਨਾਂ ਨੇ ਇੰਨੀ ਪਰਮਾਸ਼ੀ ਹੈ ਮੇਰੇ ਘਰ ਆ ਕੇ ਮੈਨੂੰ ਪੈਰੋਂ ਫੜਕ ਨਹੀਂ ਕਰਦੇ ਹੈਗੇ ਕਿਉਂ ਕਿਉਂ ਕਰਦੇ ਹੈ ਤਾਂ ਇਹ ਹੈ ਉਹਨਾਂ ਦਾ ਨਾਮ ਚੱਲਦਾ ਹੈਗਾ ਹੈ ਉਹਨਾਂ ਨੂੰ ਜਾਣੇ-ਜਣੇ ਜਾਣਦੇ ਹੈਗੇ ਆ ਉਸ ਸਮਾਜੇ ਦਾ ਕਰਤੀ ਹੈਗੇ ਉਹ ਕਿਸੇ ਨਾਲ ੱਟਕਾ ਨਹੀਂ ਕਰਦੇ ਹੈਗੇ ਹੁਣ ਵੀ ਤੋੜੇ ਦਿਨ ਪਹਿਲਾਂ ਵੀ ਅੱਜ 10 ਦਿਨ ਪਹਿਲਾਂ ਵੀ ਇਹਨਾਂ ਨੇ ਸਾਡੇ ਘਰ ਦਰਵਾਜ਼ੇ ਤੱਕ ਵੀ ਤੋੜਨ ਤੱਕ ਗਏ ਆ ਮੈਂ ਆਪਣੇ ਬੱਚਿਆਂ ਨੂੰ ਲੁਕਾਲਕਾ ਕੇ ਰੱਖਿਆ ਹੈਗਾ ਇਹ ਮੇਰੇ ਬੱਚੇ ਬਾਹਰ ਨਹੀਂ ਨਿਕਲਦੇ ਦਸਮੀ ਵੀ ਆਪਣੀਆਂ ਨੇ ਮੇਰੇ ਬੱਚਿਆਂ ਦੀਆਂ ਮੈਂ ਪੜੀ ਕਿ ਜਲਾ ਦੁਹੀ ਹੋ ਜੇ ਹੁਣ ਵੀ ਹੋਣਾ ਨੇ ਸਵੇਰੇ 8 ਵਜੇ ਉਹਨਾਂ ਨੇ ਮੈਨੂੰ ਡਿਊਟੀ ਦਾ ਛੱਡਿਆ ਹੋਇਆ ਮੈਂ ਐਮਐਚਏ ਤੇ ਜੋਬ ਕਰਦੀ ਆ ਮੈਂ ਪ੍ਰਾਈਵੇਟ ਜੋਬ ਆਟਿਆਚ ਮੈਂ ਜੋਬ ਕਰਦੀ ਨਹੀਂ ਇਹ ਵੀ 8:00 ਵਜੇ ਨੂੰ ਯਾਰ ਤੇ ਜੋਬ ਕਰਦੀ ਹੈਗੇ ਨੇ ਇਹਨਾਂ ਨੇ ਮੈਨੂੰ 8:00 ਵਜੇ ਛੱਡਿਆ ਆ ਅਕਮੇ ਤੋਂ ਸਾਲੇ 8:00 ਤੇ ਵਿੱਚ ਵਿੱਚ ਇਹਨਾਂ ਨੇ ਸਰਨੇ ਨਾਕਾ ਲਾਇਆ ਹੁੰਦਾ ਆ ਇਹਨਾਂ ਨੇ ਆਤੇ ਮੇਰੇ ਬੰਦੇ ਨੂੰ ਹੱਦ ਨਾਲ

ਵੀਡੀਓ ਵੀ ਐਕਚੁਅਲੀ ਪਈ ਹੋਈ ਹੈ ਮੈਂ ਵੀਡੀਓ ਵਿੱਚ ਦਿਖਾ ਦੇ ਲਈਆਂ ਤੁਹਾਨੂੰ ਤੇਰੀ ਵੀਡੀਓ ਕਰਨ ਮੈਂ ਵੀਡੀਓ ਸਬੂਤ ਇਹਦਾ ਬੜਾ ਭਰਾ ਹੈ 12 ਫੋਰਸ ਨੂੰ ਕਰਦਾ ਧੰਗਿਆ ਦੇਣ ਵਾਸਤੇ ਤੁਹਾਡੇ ਬੱਚੇ ਦੇ ਕੁਰਦੇ ਨਹੀਂ ਆ ਤੁਹਾਡੇ ਬੱਚੇ ਦੇ ਫੇਫੜੇ ਨਹੀਂ ਹੈਗੇ ਤੁਹਾਡੇ ਬੱਚੇ ਦਾ ਕੱਕ ਵੀ ਨਹੀਂ ਹੈਗਾ ਤੁਹਾਡੇ ਬੱਚੇ ਕਿਉਂ ਮੇਰੇ ਬੱਚੇ ਦੀਆਂ ਕਿ ਤੁਹਾਡੇ ਬੱਚੇ ਬਹੁਤੇ ਆ ਲਗਾ ਲਗਾ ਕੇ ਇਹਨਾਂ ਨੇ ਅੰਨੀ ਕੇ ਜਲ ਮੇਰੇ ਬੱਚਾ ਦੀ ਮੇਰੇ ਬੰਦੇ ਨੇ ਇਹਨਾਂ ਨੇ ਹੱਥ ਮਾਰ ਮਾਰ ਹੀ ਦਿੱਤਾ ਇਹਨਾਂ ਨੇ ਮੇਰੇ ਬੰਦੇ ਨੂੰ ਮੈਨੂੰ ਨਿਸਾਬ ਮੈਨੂੰ ਇਨਸਾਫ ਚਾਹੀਦਾ ਯਾਰ ਮੈਂ ਬਪਾ ਮਾਸਟਰ ਕੋਲੋਂ ਹੱਥ ਜੋੜ ਕੇ ਬਿੰਦੀ ਕਰਦੀ ਆ ਮੈਨੂੰ ਇਨਸਾਫ ਦੋ ਮੈਨੂੰ ਇਨਸਾਫ ਦਵਾ ਦਿਓ ਮੈਨੂੰ ਮੈਨੂੰ ਇਨਸਾਫ ਦਵਾ ਦਿਓ ਆਰਾ ਇਸ ਤੇ ਕੀ ਪੇਸ਼ੇਂ ਦੀ ਹੌਟ ਕੀ ਸਿਵਲ ਹਸਪੀਟਲ ਦੀ ਐਮਰਜੈਂਸੀ ਚ ਸਵੇਰੇ ਸਵੇਰੇ ਕਰੀਬ 10:00 ਤੋਂ 10:30 ਦੇ ਵਿੱਚ ਇੱਕ ਲੜਾਈ ਚ ਡਿੱਗਦਾ ਕੇਸ ਆਇਆ ਹੈਗਾ ਜੀ ਉਹਦੀ ਜਿਹੜੇ ਹੱਥ ਨੂੰ ਤੇ ਬਾਹ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਤੇ ਉਹਦੀ ਗੰਭੀਰਤਾ ਨੂੰ ਦੇਖਦੇ ਹੋਏ ਉਹਨੂੰ ਫਰਸਟ ایڈ ਦੇ ਕੇ ਸਾਡੇ ਆਰਥੋਡਿਸ਼ਨ ਨੇ ਦੇਖਿਆ ਹੈਗਾ ਪੇਸ਼ੈਂਟ ਉਹਨੂੰ ਫਰਸਟ ایڈ ਦੇ ਕੇ ਹਾਇਰ ਸੈਂਟਰ ਵਿੱਚ ਰੈਫਰ ਕਰ ਦਿੱਤਾ ਹੈ